ਰੋਡ ਤੇ ਹੀ ਰੱਖ ਦੇ।
ਅੱਛਾ, ਹਾਂ, ਕੱਪੜਾ। ਹਾਂ, ਰੱਖ ਦੇ, ਰੱਖ ਦੇ।
ਥੋੜਾ ਇਸ ਸਾਈਡ ਨੂੰ ਕਰ ਲਓ।
ਕੋਈ ਨਹੀਂ, ਬੜਾ।
ਇਹ।
ਰਹਿਣ ਦਿਓ, ਰਹਿਣ ਦਿਓ।
ਬਸ ਇੱਥੇ ਰੱਖ।
ਸਰ।
ਗਾਰਡ ਬਾਜੂ ਸ਼ਸਤਰ।
ਚਲੋ, ਮਾਲਕ ਜਿਹਨੇ ਪਾਈ ਹੈ ਉਹਨੇ। ਬਿਲਕੁਲ, ਬਿਲਕੁਲ। ਉਹੀ ਹੈ।
ਸਾਡੇ ਵਾਸਤੇ ਬੜੀ ਹੀ ਮੰਦਭਾਗੀ ਘਟਨਾ ਹੈ ਕਿ ਸਾਡੇ ਦਸੂਹੇ ਹਲਕੇ ਦੇ ਕੰਢੀ ਖੇਤਰ ਦਾ ਇੱਕ ਹੋਰ ਜਵਾਨ ਭਾਰਤ ਮਾਤਾ ਦੀ ਰੱਖਿਆ ਕਰਦਾ ਕਰਦਾ ਸ਼ਹੀਦ ਹੋ ਗਿਆ। ਸਾਡੀ ਇਸ ਧਰਤੀ ਨੇ ਪਹਿਲਾਂ ਵੀ ਬਹੁਤ ਸ਼ਹੀਦ ਦਿੱਤੇ ਨੇ, ਪਰ ਇਸ ਵਾਰ ਜਿਹੜਾ ਸ਼ਹੀਦ ਹੋਏ ਨੇ, ਬਹੁਤ ਜ਼ਿਆਦਾ ਪਰਿਵਾਰ ਨੂੰ ਵੀ ਦੁੱਖ ਹੈ, ਇਲਾਕੇ ਨੂੰ ਵੀ ਦੁੱਖ ਹੈ, ਕਿਉਂਕਿ ਬੱਚੇ ਛੋਟੇ ਛੋਟੇ ਹੈ ਤੇ ਇਸ ਕਰਕੇ ਜਿਹੜੀ ਸ਼ਹੀਦ ਦੀ ਸ਼ਹਾਦਤ ਹੈ, ਉਹਦਾ ਕੋਈ ਮੁੱਲ ਨਹੀਂ ਮੋੜਿਆ ਜਾ ਸਕਦਾ। ਪਰ ਸਾਨੂੰ ਇਸ ਗੱਲ ਦਾ ਮਾਣ ਵੀ ਹੈ ਕਿ ਸਾਡਾ ਇੱਕ ਭਰਾ ਭਾਰਤ ਮਾਤਾ ਦੀ ਰੱਖਿਆ ਕਰਦਾ ਕਰਦਾ ਸ਼ਹੀਦ ਹੋਇਆ ਤੇ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਦੁੱਖ ਵੀ ਸਾਂਝਾ ਕਰਦੇ ਹਾਂ।